ਜੋ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਵੱਲੋਂ ਸੰਗਰੂਰ ਰੈਸਟ ਹਾਊਸ ਦੇ ਵਿੱਚ ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਕਿਸਾਨ ਪਰਿਵਾਰਾਂ ਦੇ ਮੈਂਬਰਾਂ ਨੂੰ ਨਿਯੁਕਤੀ ਪੱਤਰ ਤਕਸੀਮ ਕੀਤੇ ਗਏ ਨੇ ਜੋ ਕਿ ਸੁਨਾਮ ਏਰੀਏ ਦੇ ਵਿੱਚ ਸਨ ਦਰਸਲ ਇਸ ਦੌਰਾਨ 13 ਮੈਂਬਰਾਂ ਨੂੰ ਨਿਯੁਕਤੀ ਪੱਤਰ ਤਕਸੀਮ ਕੀਤੇ ਗਏ ਨੇ ਤਾਂ ਕਿਸਾਨੀ ਅੰਦੋਲਨ ਦੇ ਦੌਰਾਨ ਕਈ ਕਿਸਾਨਾਂ ਦੀਆਂ ਜਾਨਾਂ ਗਈਆਂ ਸਨ ਇਸੇ ਦਰਮਿਆਨ ਜਾਨਾਂ ਗਵਾਉਣ ਵਾਲੇ ਕਿਸਾਨਾਂ ਦੇ ਪਰਿਵਾਰਾਂ ਨੂੰ ਹੁਣ ਪੰਜਾਬ ਸਰਕਾਰ ਨਿਯੁਕਤੀ ਪੱਤਰ ਤਕਸੀਮ ਕਰ ਰਹੀ ਹੈ ਇਸੇ ਦੇ ਚਲਦਿਆਂ ਸੁਨਾਮ ਦੇ ਵਿੱਚ ਰਹਿੰਦੇ ਪਰਵਾਰਾਂ ਨੂੰ ਨਿਯੁਕਤੀ ਪੱਤਰ ਕੈਬਨਟ ਮੰਤਰੀ ਅਮਨ ਅਰੂੜਾ ਦੇ ਵੱਲੋਂ ਤਕਸੀਮ ਕੀਤੇ ਗਏ ਨੇ ਦੇਖੋ ਇਸ ਤਰ੍ਹਾਂ ਕਿ ਜਿਸ ਦਿਨ ਭਗਵੰਤ ਮਾਨ ਜੀ ਦੀ ਸਰਕਾਰ ਬਣੀ ਹੈ ਉਸ ਦਿਨ ਤੋਂ ਕਿਉਂਕਿ ਪੰਜਾਬ ਖੇਤੀਬ੍ਰਧਾਨ ਸੂਬਾ ਕਿਸਾਨੀ ਦੇ ਤੋਂ ਹੀ ਕੰਮ ਇੱਥੇ ਸ਼ੁਰੂ ਹੁੰਦਾ ਹੈ ਔਰ ਕਿਸਾਨੀ ਦੇ ਖਤਮ ਹੁੰਦਾ ਮੈਂ ਸਮਝਦਾ ਕਿ ਜੋ ਪਿਛਲੇ ਸਮੇਂ ਦੇ ਵਿੱਚ ਜੋ ਭਾਜਪਾ ਦੀ ਕੇਂਦਰ ਸਰਕਾਰ ਨੇ ਜੋ ਬਹੁਤ ਅਤਿਆਚਾਰ ਕੀਤਾ ਤਿੰਨ ਕਾਨੂੰਨਾਂ ਦੇ ਖਿਲਾਫ ਕਿਸਾਨ ਭਰਾਵਾਂ ਨੇ ਸੰਘਰਸ਼ ਕੀਤਾ ਔਰ ਤਕਰੀਬਨ ਡੇਢ ਸਾਲ ਉਹਨਾਂ ਨੂੰ ਦਿੱਲੀ ਬਾਹਰ ਦੇ ਉੱਪਰ ਸੰਘਰਸ਼ ਕਰਨਾ ਪਿਆ ਉਹਦੇ ਵਿੱਚ ਜੋ ਕਿਸਾਨ ਵੀਰ ਸਾਡੇ ਸ਼ਹੀਦ ਹੋ ਗਏ ਸੀਗੇ ਆਪਦੀਆਂ ਜਾਨਾਂ ਗਵਾ ਬੈਠੇ ਸੀਗੇ ਉਹਨਾਂ ਨੂੰ ਪੰਜਾਬ ਸਰਕਾਰ ਆਪਣੇ ਵਾਅਦੇ ਮੁਤਾਬਕ ਉਹਨਾਂ ਦੀ ਬਾਹ ਫੜ ਰਹੀ ਹੈ ਤੇ ਅੱਜ ਉਸੇ ਲੜੀ ਦੇ ਵਿੱਚ ਸੁਨਾਮ ਹਲਕੇ ਦੇ 13 ਪਰਿਵਾਰਾਂ ਨੂੰ ਉਹ ਕਿਸਾਨ ਪਰਿਵਾਰ ਜਿਹੜੇ ਕਿ ਜਿਨ੍ਹਾਂ ਦੇ ਜੀ ਸ਼ਹੀਦ ਹੋ ਗਏ ਸੀਗੇ ਉਸ ਸੰਘਰਸ਼ ਦੇ ਵਿੱਚ ਉਹਨਾਂ 13 ਪਰਿਵਾਰਾਂ ਦੇ ਜੀਆਂ ਨੂੰ ਸਰਕਾਰੀ ਨੌਕਰੀਆਂ ਜਿਹੜੀ ਉਹ ਦਿੱਤੀ ਜਾ ਰਹੀ ਹੈ ਔਰ ਸਮੂਹੇ ਪੰਜਾਬ ਦੇ ਵਿੱਚ ਹਜ਼ਾਰਾਂ ਇਹ ਜਿਹੇ ਪਰਿਵਾਰ ਜਿੰਨਾਂ ਦੀਆਂ ਜਾਣਾ ਪਈਆਂ ਗਈਆਂ ਸੈਂਕੜੇ ਸੈਂਕੜੇ ਪਰਿਵਾਰਾਂ ਦੀਆਂ ਉਹਨਾਂ ਨੂੰ ਦਿੱਤੇ ਜਾ ਰਹੇ ਨੇ ਤੇ ਸਨਾਮ ਹਲਕੇ ਦੇ ਅੱਜ 13 ਪਰਿਵਾਰ ਨੇ ਜਿਹੜੇ ਇਹਦੇ ਵਿੱਚ ਕਵਰ ਕੀਤੇ ਜਾ ਰਹੇ ਨੇ ਪੰਜਾਬ ਦੀ ਭਵੰਤਮਾਨ ਸਰਕਾਰ ਆ ਕਿਸਾਨ ਭਰਾਵਾਂ ਦੇ ਨਾਲ ਮਜ਼ਦੂਰ ਭਰਾਵਾਂ ਦੇ ਨਾਲ ਖੜੀ ਸੀ ਔਰ ਹਮੇਸ਼ਾ ਖੜੀ ਰਹੂਗੀ ਕਿਉਂਕਿ ਜਿੰਦ ਜਾਨ ਪੰਜਾਬ ਦੀ ਕਿਸਾਨੀ ਆ ਪਰ ਕਿਹੜੇ ਡਿਪਾਰਟਮੈਂਟ ਦੇ ਜਿਹੜੇ ਨੌਕਰੀ ਇਹ ਸਾਰੇ ਖੇਤੀਬਾੜੀ ਡਿਪਾਰਟਮੈਂਟ ਦੇ ਨੇ ਜੀ ਕਿਉਂਕਿ ਕਿਸਾਨ ਖੇਤੀਬਾੜੀ ਨਾਲ ਹੀ ਸੰਬੰਧਿਤ ਹੈ ਉਹਨਾਂ ਦਾ ਕਿੱਤਾ ਜਿਹੜਾ ਉਹ ਖੇਤੀਬਾੜੀ ਦੇ ਨਾਲ ਹੀ ਜੁੜ ਸਕਦਾ ਸੀਗਾ ਉੱਥੇ ਉਹ ਕੰਟ੍ਰਿਬਿਊਟ ਕਰ ਸਕਦਾ ਸੀ ਉਹ ਖੇਤੀਬਾੜੀ ਵਿਭਾਗ ਦੇ ਵਿੱਚ ਇਹਨਾਂ ਸਾਰੇ ਪਰਿਵਾਰਾਂ ਦੇ ਜੀਆਂ ਨੂੰ ਨੌਕਰੀ ਜਿਹੜੀ ਦਿੱਤੀ ਗਈ ਹੈ ਜੀ ਜਿਹੜਾ ਕਿਸਾਨਾਂ ਦੀ ਯਾਦ ਦੇ ਵਿੱਚ ਇੱਕ ਸਮਾਰਕ ਬਣਾਇਆ ਗਿਆ ਸੀ ਪੁਰੇ ਪੰਜਾਬ ਦੇ ਵਿੱਚ ਪਹਿਲਾ ਸਮਾਰਕ ਜਿਹੜਾ ਸੰਗਰੂਰ ਦੇ ਵਿੱਚ ਬਣਾਇਆ ਸੀ ਅੱਜ ਉਹ ਅਣਦੇਖੀ ਦਾ ਸ਼ਿਕਾਰ ਹੈ ਨਹੀਂ ਐਹ ਜੀ ਕੋਈ ਗੱਲ ਨਹੀਂ ਹੈ ਜੀ ਜੇ ਕੋਈ ਇਸ ਤਰ੍ਹਾਂ ਦੀ ਕੋਈ ਤੁਹਾਡੇ ਧਿਆਨ ਦੇ ਵਿੱਚ ਗੱਲ ਆਉਂਦੀ ਹੈ ਹਾਂਜੀ ਕੋਈ ਗੱਲ ਨਹੀਂ ਹੈ ਵੀ ਸਰਕਾਰ ਵੱਲੋਂ ਕੋਈ ਅਣਦੇਖੀ ਕੀਤੀ ਜਾਂਦੀ ਹੈ ਪਰ ਹਾਂਜੀ ਡੈਫੀਨਿਟਲੀ ਕਿਤੇ ਐਡਮਿਨਿਸਟ੍ਰੇਟਿਵ ਤੌਰ ਦੇ ਉੱਪਰ ਕੋਈ ਤੁਹਾਨੂੰ ਕਮੀ ਪੇਸ਼ੀ ਲੱਗਦੀ ਹੈ ਤਾਂ ਤੁਸੀਂ ਵੀ ਪੱਤਰਕਾਰ ਭਰਾ ਵੀ ਸਮਾਜ ਦਾ ਹਿੱਸਾ ਹੋ ਸਾਨੂੰ ਦੱਸੋ ਉਹਦੇ ਚ ਡਿਪਟੀ ਕਮਿਸ਼ਨਰ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਉੱਤੇ ਪੂਰਾ ਧਿਆਨ ਦੇ ਕੇ ਜੋ ਵੀ ਇੱਥੇ ਰਿਕੁਆਇਰਡ ਹੋਗਾ ਉਹ ਹੋਏਗਾ ਦਿੱਲੀ ਸਰ ਦੁਬਾਰਾ ਕਿਸਾਨ ਬੈਠੇ ਆ ਗਏ ਤਾਂ ਕੱਲ ਪ੍ਰੈਸ ਕਾਨਫਰੰਸ ਕੀਤੀ ਹੈ ਕਿਸਾਨਾਂ ਨੇ ਉਹ ਹੁਣ ਵਿਰੋਧੀ ਧਿਰ ਦੇ ਨੇਤਾ ਨੂੰ ਮਿਲਣ ਦੀ ਗੱਲ ਕਰ ਰਹੇ ਨੇ ਪ੍ਰਾਈਵੇਟ ਮੀਟਿੰਗ ਆਉਣ ਦੀ ਗੱਲ ਕਰ ਰਹੇ ਨੇ ਕਿਸਾਨ ਆ ਤਾਂ ਉਹਨਾਂ ਨੇ ਕਿਹਾ ਕਿ 22 ਜੁਲਾਈ ਨੂੰ ਵਿਰੋਧੀ ਧਿਰ ਦੇ ਨੇਤਾ ਨੂੰ ਮਿਲ ਕੇ ਜਿਹੜਾ ਸੀ ਸਰਕਾਰ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰਾਂ ਦੇਖੋ ਇਸ ਤਰ੍ਹਾਂ ਕਿ ਵਿਰੋਧੀ ਧਿਰ ਚਾਹੇ ਜਿਹੜੀਆਂ ਮਰਜ਼ੀ ਪਾਰਟੀ ਆਉਣ ਚਾਹੇ ਕਾਂਗਰਸ ਆ ਆਮ ਆਦਮੀ ਪਾਰਟੀ ਆ ਚਾਹੇ ਹੋਰ ਵੀ ਜਿੰਨੀਆਂ ਵੀ ਪਾਰਟੀਆਂ ਹੈਗੀਆਂ ਹਮੇਸ਼ਾ ਕਿਸਾਨੀ ਦੀ ਗੱਲ ਹੈ ਜਿਹੜੀ ਉਹ ਕਰਦੇ ਰਹੇ ਆ ਕਿਉਂਕਿ ਕਿਸਾਨ ਵੀਰਾਂ ਨੂੰ ਹੁਣ ਤਕਰੀਬਨ 4 ਸਾਲ ਹੋ ਗਏ ਮੋਦੀ ਸਰਕਾਰ ਦੇ ਨਾਲ ਟੱਕਰਾਂ ਮਾਰਦੇ ਇਹਨਾਂ ਨੂੰ ਉਹਨਾਂ ਦੇ ਕੰਨਾਂ ਤੇ ਯੂਨੀ ਸਰਕ ਦੀ ਹੈਗੀ ਤੇ ਡੈਫੀਨਿਟਲੀ ਸਰਕਾਰ ਦੇ ਵਿੱਚ ਜਿੰਨੀ ਡੈਮੋਕਰੇਸੀ ਜਿੰਨੀ ਸਰਕਾਰ ਜ਼ਰੂਰੀ ਹੁੰਦੀ ਹੈ ਉਹਨੀ ਹੀ ਆਪੋਜੀਸ਼ਨ ਵੀ ਇੰਪੋਰਟੈਂਟ ਰੋਲ ਅਦਾ ਕਰਦੀ ਹੈ ਔਰ ਪਿਛਲੇ ਸਮੇਂ ਦੇ ਤੁਸੀਂ ਦੇਖੇ ਜੋ ਇੰਡੀਆ ਬਲੌਕ ਹੈ ਆਪੋਜੀਸ਼ਨ ਦਾ ਜੋ ਗੱਠਜੋੜ ਹੈ ਉਹਨੇ ਬਹੁਤ ਵੱਡੇ ਪੋਲੀਟਿਕਲ ਗੇਨਸ ਪਿਛਲੇ ਇਲੈਕਸ਼ਨਾਂ ਦੇ ਵਿੱਚ ਕੀਤੇ ਨੇ ਤੇ ਹੁਣ ਵੀ ਜਿਹੜੇ ਕੱਲ ਇਲੈਕਸ਼ਨ ਹੋਗੇ ਆ 8 ਨੇ 10 ਤਰੀਕ ਨੂੰ ਉਹਦੇ ਵਿੱਚ ਵੀ ਤੇ 13 ਦੇ ਵਿੱਚੋਂ 10 ਸੀਟਾਂ ਨੇ ਜਿਹੜੀ ਉਹ ਆਪੋਜੀਸ਼ਨ ਬਲੌਗ ਜਿੱਤ ਚੁੱਕੇ ਸੋ ਮੇਰੇ ਕਹਿੰਦਾ ਮਤਲਬ ਇਹ ਹੈ ਕਿ ਇੱਕ ਸਿਆਸੀ ਫਿਜ਼ ਹੈ ਜਿਹੜੀ ਉਹ ਪੂਰੇ ਦੇਸ਼ ਦੀ ਬਦਲ ਰਹੀ ਹੈ ਉਹ ਇੰਡੀਆ ਬਲੌਗ ਦੀਆਂ ਪਾਰਟੀਆਂ ਦੇ ਵਿੱਚ ਦੇ ਨਾਲ ਦੇ ਹੱਕ ਦੇ ਵਿੱਚੋਂ ਹਵਾ ਚੱਲ ਰਹੀ ਹੈ ਤੇ ਬੀਜੇਪੀ ਦੇ ਖਿਲਾਫ ਹਵਾ ਚੱਲਣੀ ਸ਼ੁਰੂ ਹੋਈ ਹੈ ਸੋ ਚੰਗੀ ਗੱਲ ਹੈ ਕਿ ਸਾਰੇ ਵਿਰੋਧੀ ਧਿਰਾਂ ਦੇ ਲੀਡਰਾਂ ਦੇ ਨਾਲ ਕਿਸਾਨੀ ਅੰਦੋਲਨ ਦੇ ਸਾਥੀਆਂ ਨੂੰ ਮਿਲਣਾ ਚਾਹੀਦਾ ਹੈ ਕਿਸਾਨ ਕਮੇਟੀਆਂ ਨੂੰ ਮਿਲਣਾ ਚਾਹੀਦਾ ਜਥੇਬੰਦੀਆਂ ਨੂੰ ਤਾਂ ਕਿ ਸਰਕਾਰੀ ਦਰਬਾਰੇ ਉਹਨਾਂ ਦੀ ਗੱਲ ਜਿਹੜੀ ਪੰਚਾਇਤ ਜਾ ਸਕੇ ਤੇ ਮਸਲੇ ਹੱਲ ਕਰਾਇਆ ਜਾ ਸਕੇ ਹਾਈ ਕੋਰਟ ਦਾ ਤੱਕ ਫੈਸਲਾ ਆਇਆਗਾ ਉਹਨਾਂ ਨੇ ਕਿਹਾਗਾ ਕਿ ਹਰਿਆਣਾ ਪ੍ਰਕਾਰ ਜਿਹੜਾ ਬਾਰਡਰਾਂ ਨੂੰ ਖੋਲੇ ਤਾਂ ਹੁਣ ਹਰਿਆਣਾ ਸਰਕਾਰ ਤੋਂ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਚਲੀ ਗਈ ਹੈ ਤਾਂ ਕਿਸਾਨਾਂ ਤੇ ਹਰਿਆਣਾ ਸਰਕਾਰ ਤੇ ਦਬਾਅ ਪਾਇਆ ਜਾਵੇ ਮੈਂ ਸਮਝਦਾ ਕਿ ਟੋਟਲੀ ਇਲੋਜੀਕਲ ਔਰ ਇਲਲੀਗਲ ਫੈਸਲਾ ਸੀਗਾ ਜੋ ਹਰਿਆਣਾ ਦੀ ਬੀਜੇਪੀ ਸਰਕਾਰ ਨੇ ਕੀਤਾ ਸੀਗਾ ਕਿ ਪੰਜਾਬ ਤੇ ਹਰਿਆਣਾ ਦੀ ਬਾਰਡਰ ਨੂੰ ਜਿਹੜਾ ਇੰਡੀਆ ਦੇ ਪਾਕਿਸਤਾਨ ਦਾ ਬਾਰਡਰ ਵੀ ਨਹੀਂ ਹੈਗਾ ਉਹ ਜਿਹੜਾ ਬਾਰਡਰ ਬਣਾ ਕੇ ਰੱਖ ਦਿੱਤਾ ਸੀਗਾ ਸੋ ਇਹ ਟੋਟਲੀ ਇਲੀਗਲ ਸੀਗਾ ਹਾਈ ਕੋਰਟ ਨੇ ਜੋ ਡਾਇਰੈਕਟਿਵ ਦਿੱਤੇ ਨੇ ਬਿਲਕੁਲ ਸਹੀ ਨੇ ਕਿ ਤੁਸੀਂ ਇੱਕੋ ਹੀ ਇੱਕੋ ਹੀ ਡੈਮੋਕਰੈਟਿਕ ਸੋਵਰਨ ਆਜ਼ਾਦ ਦੇਸ਼ ਦੇ ਵਿੱਚ ਤੁਸੀਂ ਕਿਵੇਂ ਵੰਡੀਆਂ ਪਾ ਸਕਦੇ ਹੋ ਸਰਦਾਂ ਦੇ ਉੱਪਰ ਸੂਬਿਆਂ ਦੀਆਂ ਸਰਦਾਂ ਦੇ ਉੱਪਰ ਸੋ ਉਹਨਾਂ ਦਾ ਫੈਸਲਾ ਬਿਲਕੁਲ ਠੀਕ ਸੀਗਾ ਮੈਂ ਸਮਝਦਾ ਕਿ ਜੇ ਭਾਜਪਾ ਇਹੋ ਜੀ ਹਲਕੀ ਸੋਚ ਦੇ ਨਾਲ ਸੁਪਰੀਮ ਕੋਰਟ ਦੇ ਵਿੱਚ ਜਾਂਦੀ ਵੀ ਹੈ ਤੇ ਉਹਨੂੰ ਉੱਥੋਂ ਵੀ ਮੂੰਹ ਦਿਖਾ ਕੇ ਆਉਣੀ ਪਊਗੀ ਲੱਗਦਾ ਕਿ ਜਿਵੇਂ ਪਹਿਲਾਂ ਪ੍ਰਿਉਰੇ ਬਾਇਆ ਦੱਸੋ ਕਿਸ ਤਰ੍ਹਾਂ ਦੀਆਂ ਮੀਟਿੰਗਾਂ ਕਿਸਾਨ ਭਰਾ ਚਾਹੁੰਦੇ ਨੇ ਜਦੋਂ ਉਹਨਾਂ ਨੇ ਐਲਾਨ ਕੀਤਾ ਸੀਗਾ ਕਿ ਅਸੀਂ 플ਾਨ ਡੇਟ ਨੂੰ ਬਾਰਡਰ ਸੀਲ ਕਰਾਂਗੇ ਅਸੀਂ ਦਿੱਲੀ ਪੂਛ ਕਰਾਂਗੇ ਉਸ ਤੋਂ ਪਹਿਲਾਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜੀ ਨੇ ਕੇਂਦਰ ਦੇ ਤਿੰਨ ਵਜ਼ੀਰ ਬੁਲਾ ਕੇ ਉਹਨਾਂ ਦੀਆਂ ਪੰਜ ਮੀਟਿੰਗਾਂ ਨੇ ਜਿਹੜੀਆਂ ਖੁਦ ਆਪ ਵਕਾਲਤ ਕੀਤੀ ਔਰ ਖੁਦ ਚੰਡੀਗੜ੍ਹ ਦੇ ਵਿੱਚ ਬੈਠ ਕੇ ਉਹ ਮੀਟਿੰਗਾਂ ਕਿਤੇ ਰਾਤ ਦੇ 2-2 3-3 ਵਜੇ ਤੱਕ ਉਹ ਮੀਟਿੰਗਾਂ ਚੱਲਦੀ ਰਹੀਆਂ ਪਰ ਕੇਂਦਰ ਸਰਕਾਰ ਕੋਈ ਜਾਇਜ਼ ਗੱਲ ਵੀ ਮੰਨਣ ਨੂੰ ਤਿਆਰ ਹੀ ਨਹੀਂ ਸੀਗੀ ਹੁਣ ਉਹਨਾਂ ਦੇ ਜਿੰਨੇ ਮਸਲੇ ਨੇ ਕਿਸਾਨ ਭਰਾਵਾਂ ਦੇ ਜਥੇਬੰਦੀਆਂ ਦੇ ਉਹ ਸਾਰੇ ਸਾਰੇ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ ਪੰਜਾਬ ਸਰਕਾਰ ਨਾਲ ਕੋਈ ਵੀ ਮਸਲਾ ਨਹੀਂ ਹੈਗਾ ਸੋ ਇਸ ਕਰਕੇ ਪੰਜਾਬ ਸਰਕਾਰ ਦਾ ਆਪਦਾ ਵਕੀਲ ਵਾਲਾ ਰੋਲ ਅਦਾ ਕਰਕੇ ਸਰਕਾਰ ਨੂੰ ਕੇਂਦਰ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰ ਸਕਦੀ ਹੈ ਬੇਨਤੀ ਕਰ ਸਕਦੀ ਹੈ ਕਿਸਾਨਾਂ ਦੇ ਨਾਲ ਖੜ੍ਹ ਸਕਦੀ ਹੈ ਸੋ ਅਸੀਂ ਕਰ ਰਹੇ ਹਾਂ ਮਸਲੇ ਨੇ ਜਿਹੜੇ ਉਹਦਾ ਕੇਂਦਰ ਸਰਕਾਰ ਨੇ ਮੰਨਣੇ ਨੇ ਉਹਨਾਂ ਦੇ ਸਰ ਇੱਕ ਬਰਨਾਲਾ ਜਿਹੜੀ ਜੰਗਲੀ ਚੋਣ ਜਿਹੜਾ ਉਮੀਦਵਾਰਾ ਜਿਹੜਾ ਨਹੀਂ ਸਸਪੈਂਸ ਤੁਸੀਂ ਕੁਝ ਜ਼ਰੂਰ ਤੋਂ ਜ਼ਿਆਦਾ ਐਡਵਾਂਸ ਬਣਾ ਲਿਆ ਜੀ ਕੋਈ ਗੱਲ ਨਹੀਂ ਹੈਗੀ ਅਜੇ ਇੱਕ ਨਹੀਂ ਚਾਰ ਜਿਵੇਂ ਚੋਣਾਂ ਨੇ ਜਿਹੜੀਆਂ ਉਹ ਹੋਣੀਆਂ ਨੇ ਔਰ ਮੈਂ ਇਹਨਾਂ ਤੁਹਾਨੂੰ ਪ੍ਰਤੱਖ ਤੌਰ ਤੇ ਬੜੇ ਜ਼ੋਰ ਦੇ ਨਾਲ ਕਹਿ ਸਕਦਾ ਬੜੇ ਹੌਸਲੇ ਦੇ ਨਾਲ ਕਹਿ ਸਕਦਾ ਕਿ ਜਿਹੋ ਜਿਹੇ ਰਿਜ਼ਲਟ ਪਰਸੋ ਜਲੰਧਰ ਵੈਸਟ ਦੇ ਆਏ ਨੇ ਆਵਾਦੀ ਪਾਰਟੀ ਦੇ ਹੱਕ ਦੇ ਵਿੱਚ ਕਿ ਇੱਕ ਤਰਫਾ ਜਿਹੜੀ ਜਿੱਤ ਹੈ ਉਹ ਆਵਾਦੀ ਪਾਰਟੀ ਦੀ ਹੋਈ ਹੈ ਉਹੀ ਰਿਜ਼ਲਟ ਨੇ ਜਿਹੜੇ ਉਹ ਇਨ੍ਹਾਂ ਚਾਰ ਜਿਮਣੀ ਚੋਣਾਂ ਦੇ ਵਿੱਚ ਵੀ ਆਵਾਦੀ ਪਾਰਟੀ ਦੇ ਹੱਕ ਦੇ ਵਿੱਚ ਆਉਣਗੇ ਇਹਨਾਂ ਮੈਂ ਤੁਹਾਨੂੰ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਸਰ ਇੱਕ ਪੀਰ ਨਾਮ ਹੈ ਬਾਈ ਆਪਣਾ ਸੁਖਵਿੰਦਰ ਸਿੰਘ ਜੀ ਗਵਿੰਦਰ ਜੀ ਤੁਹਾਡਾ ਕੌਣ ਜਿਹੜਾ ਸ਼ਹੀਦ ਹੋਇਆ ਸੀ ਕਿਸਾਨਦਾਰ ਲੰਚ ਮੇਰੇ ਡੈਡੀ ਪਿਓ ਕਦੋਂ ਤੋਂ ਜਾਂਦੇ ਸੀ ਉਹ ਸ਼ੁਰੂ ਤੋਂ ਜਾਂਦੇ ਸੀ ਲਗਾਤਾਰ ਕਿੰਨਾ ਟਾਈਮ ਉੱਤੇ ਰਹੇ ਆ ਤੇ ਇੱਕ ਸਾਲ ਰਹੇ ਨੇ ਕੀ ਪ੍ਰੋਬਲਮ ਆਈ ਜੀ ਪ੍ਰੋਬਲਮ ਵਸ ਤਾਂ ਆਉਂਦੇ ਨੇ ਉਹ ਬਿਮਾਰ ਹੋ ਗਏ ਜੀ ਮੈਂ ਪ੍ਰਾਈਵੇਟ ਹਸਪਤਾਲ ਤੇ ਸੰਗਰੂਦ ਦਾ ਕਹਤਾ ਹੀ ਉਹ ਇੱਕ ਦਿਨ ਠੀਕ ਹੋਈ ਰਾਤ ਨੂੰ ਪੂਰੇ ਹੋ ਗਏ ਜੀ ਠੀਕ ਹੈ ਜੀ ਕਿਹੜੇ ਵਿਭਾਗ ਵਿੱਚ ਨੌਕਰੀ ਨਹੀਂ ਮੈਨੂੰ ਖੇਤੀਬਾੜ ਵਿਭਾਗ ਤੋਂ ਮਿਲਿਆ ਜੀ ਤਾਂ ਕਿੰਨੇ ਟਾਈਮ ਤੋਂ ਜਿਹੜਾ ਤੁਸੀਂ ਆਸ ਰੱਖ ਰਹੇ ਸੀ ਲੋਕ ਜੀ ਤੇ 3 ਸਾਲ ਹੋ ਗਏ ਜੀ ਪਹਿਲਾਂ ਕਾਂਗਰਸ ਸਰਕਾਰ ਵੇਲੇ ਵੀ ਜਿਹੜਾ ਪਿਆ ਗਿਆ ਸੀਗਾ ਤਾਂ ਕਾਂਗਰਸ ਸਰਕਾਰ ਵੇਲੇ ਵੀ ਦਿੱਤੇ ਤੇ ਨੌਕਰੀ ਜਿੱਦੋਂ ਬਾਅਦ ਪਰ ਭਗਵੰਤ ਮਾਨ ਦੀ ਸਰਕਾਰ ਆ ਗਈ ਵੀ ਹੂੰ ਤੁਹਾਡਾ ਲਿਸਟ 'ਚ ਨਾਮ ਨਹੀਂ ਆਇਆ ਜਾਂ ਕੀ ਦਿੱਕਤ ਆ ਗਈ? ਲਿਸਟ 'ਚ ਨਾਮ ਆ ਗਿਆ ਸੀ। ਹਾਂ। ਪਹਿਲਾਂ ਥੋੜੀ ਪ੍ਰੋਬਲਮ ਪੈ ਗਈ ਤੇ ਉਹ ਕਰਕੇ ਥੋੜੀ ਦਿੱਕਤ ਆਈ ਪਈ ਸੀ। ਠੀਕ ਹੈ। ਹਾਂਜੀ। ਤਾਂ ਹੁਣ ਇਹਨਾਂ ਲੰਮਾ ਸਮਾਂ ਲੱਗਿਆ ਨੂੰ ਕਿਵੇਂ ਦੇਖਦੇ ਹੋ? ਬਸ ਦੇਖ ਲਈ ਬਸ ਜਿਹਨੂੰ ਮੰਗਿਆ ਸਮਾਂ ਤਾਂ ਲੱਗੇ ਗਿਆ ਜਿਹੜਾ ਹੁਣ ਮਤਲਬ ਨੌਕਰੀ ਮਿਲ ਗਈ ਕਰਕੇ। ਪਰਿਵਾਰ ਚ ਕੌਣ ਕੌਣ? ਅਸੀਂ 5 ਜਣੇ ਹਾਂ। ਜ਼ਮੀਨ ਕਿੰਨੀ ਹੈ ਜੀ ਜਮੀਨ ਲਗਾ 2.5 ਬਿਘੇ ਦੇਖਿਓ ਹਾਂ ਕਾਉਂਟ ਖੋਸ਼ਿਆ ਪਰਵਾਦ ਤੁਹਾਡਾ ਹਾਂਜੀ ਕੀ ਨਾਮ ਹੈ ਵਰਜੀ ਆਪਣਾ ਮੇਰਾ ਮਨਪ੍ਰੀਤ ਸਿੰਘ ਹੈ ਸਰ ਮਨਪ੍ਰੀਤ ਤੁਹਾਡਾ ਕਾਉਂਟ ਸੀਗਾ ਜਿਹੜਾ ਮੇਰਾ ਡੈਡੀ ਸੀਗਾ ਸਰ ਠੀਕ ਹੈ ਕਦੋਂ ਗਏ ਸੀ ਉਹ ਸਰ ਨਾ ਹੋਵੇ ਸੀਗੇ 3 ਸਾਲ ਹੋ ਗਏ ਸੀ 3 ਸਾਲ ਤੋਂ ਚੱਲਦਾ ਆ ਰਿਹਾ ਸੀਗਾ ਨਾਮ ਉਹ ਬਾਅਦ 3 ਸਾਲ ਦੇ ਵਿੱਚ ਬੀ ਸੀ ਹੀ ਰੋਗੀ ਸੀਗੇ ਬਿਮਾਰ ਹੋ ਗਏ ਸੀ ਚੱਲ ਤੇ ਉਹਦਾ ਬਿੰਦੂ ਕੀ ਘਟਨਾ ਵਾਪਰੀ ਸੀ ਤੇ ਇਹਨਾਂ ਨੂੰ ਟੈਕਨੀਕਲ ਪ੍ਰੋਬਲਮ ਆ ਗਈ ਅੱਛਾ ਹਾਂਜੀ ਹਾਂ ਹੁਣ ਨੌਕਰੀ ਮਿਲੀ ਹੈ ਕਿਸ ਤਰ੍ਹਾਂ ਦੀ ਮੈਂ ਅਸੀਂ ਬਹੁਤ ਕੋਸ਼ਿਸ਼ ਮਾਨਦੇ ਹਾਂ ਜੀ ਬਸ ਧੰਨਵਾਦ ਕਰਦੇ ਹਾਂ ਸਰਕਾਰ ਦਾ ਬਹੁਤ ਬਹੁਤ ਜਤਨ ਕਿਹੜੇ ਵਿਭਾਗ ਦੇ ਵਿੱਚ ਤੋਂ ਨੌਕਰੀ ਸਾਨੂੰ ਕਿਹਦੀ ਵੱਡੀ ਵਿਭਾਗ ਦੇ ਵਿੱਚ ਤੋਂ ਨੌਕਰੀ ਮਿਲੀ ਹੈ ਸਰ ਹਾਂਜੀ ਪਹਿਲਾਂ ਕਿੰਨੇ ਸਮੇਂ ਤੋਂ ਜਿਹੜੀ ਇਹ ਮੰਗ ਚੱਲੀ ਜਾ ਰਹੀ ਸੀ ਇਹ ਸਰ ਹੋ ਗਈ ਤਿੰਨ ਤਿੰਨ ਸਾਲ ਤੋਂ ਉੱਪਰ ਮੰਨ ਕੇ ਚੱਲੋ ਵੀ ਹੋ ਗਏ ਸਰ ਤਿੰਨ ਸਾਲ ਤੋਂ ਉੱਪਰ ਪ੍ਰਾਮਾਣ ਕਰੋਗੇ ਤੁਹਾਨੂੰ ਬੈਠਣ ਉਤਰਨੇ ਵੀ ਲਏ ਬਹੁਤ ਜਿਆਦਾ ਵੀ ਮੀਟਿੰਗਾਂ ਵੀ ਹੋਈਆਂ ਅਤੇ ਦੌਰਾਨ ਸਾਡੀ ਪੰਜਾਬ ਸਰਕਾਰ ਨੇ ਮੰਗ ਸਾਡੀ ਪੂਰੀ ਕਰਿਆ ਸਰ ਬਹੁਤ ਬਹੁਤ ਧੰਨਵਾਦ ਤੁਹਾਨੂੰ ਹੋਣਾ ਤੁਹਾਡਾ ਕਿੰਨੀ ਜ਼ਮੀਨ ਸੀ ਕਿੰਨੀ ਕਿਵੇਂ ਜ਼ਮੀਨ 5 ਲਕਨਾਲੀਆਂ ਜ਼ਮੀਨ ਦੀ ਸਰ ਜਿਆਦਾ ਕੋਈ ਠੀਕ ਹੈ ਪਰਿਵਾਰ ਚ ਕੌਣ ਕੌਣ ਹੈ ਪਰਿਵਾਰ ਚ ਮੈਂ ਤੇ ਮੇਰੀ ਮੰਮੀ ਬਸ ਦਿੱਲੀ ਧਰਨੇ ਤੇ ਜਾਂਦੇ ਰਹੇ ਹਾਂ ਹਾਂਜੀ ਹਾਂਜੀ ਸਰ ਉੱਤੇ ਹੁਣ ਦਿੱਲੀ ਧਰਨੇ ਤੇ ਜਾਂਦੇ ਸੀਗੇ ਤੇ ਨਾਲ ਉਥੇ ਆਉਂਦੇ ਆਉਂਦੇ ਵੀ ਟੈਕੋ ਗਏ ਸੀ ਉੱਥੇ ਕਿਹੜੀ ਜਥੇਬੰਦੀ ਨਾਲ ਸੀ ਅਹੀਂ ਸਰ ਕਿਹੜੀ ਜਥੇਬੰਦੀ ਨਾਲ ਸੀ あっ